ਦਾ ਮੂੰਹ ਐਨੂੰ ਕਰ ਘੱਤਿਆ, ਐਨੂੰ ਪਿੰਡ ਸਭਰਾਵਾਂ ਨੂੰ ਮੂੰਹ ਆ ਇਹਨੂੰ ਵਿੱਚੇ ਕੋਟਬੁੱਢੇ ਤੱਕ ਜਦੋਂ ਐਨੂੰ ਪੈ ਕਰਾ ਖੱਗੀ ਤੁਰਿਆ ਆਊਗਾ। ਗਿੱਲ ਸਾਹਿਬ ਆਇਆ, ਮੈਂ ਦੱਸਿਆ, ਮੈਂ ਕਿਹਾ ਜੀ ਇਹ ਤੇ ਐਮਐਲਏ ਤੇ ਰੇਤ ਇੰਨੀ ਵੇਚੀ, ਆਪਾਂ ਐਮਐਲਏ ਰੇਤ ਵੇਚਣ ਨੂੰ ਬਣਾਉਣੇ? ਮੈਂ ਕਿਹਾ, ਜਿਹੜਾ ਐਮਐਲਏ ਬਣਾਈਦਾ ਰੇਤ ਵੇਚਣ ਨੂੰ ਕਿ ਦੁਨੀਆ ਦੀ ਹਿਫਾਜ਼ਤ ਵਾਸਤੇ ਬਣਾਈਦਾ? ਉਹ ਨਹੀਂ ਕੋਈ ਆ। ਜਿਹੜੀ ਰੇਤ ਉਹਨੇ ਵੇਚੀ ਤੇ ਮੈਂ ਫਿਰ ਹੁਣ ਜਦੋਂ ਦੁਬਾਰਾ ਜਿੱਤ ਗਿਆ ਐਮਪੀ ਤੇ ਭਾਜਪਾ ਦੀ ਸਰਕਾਰ ਬਣ ਗਈ, ਇਹਨੇ ਵਿੱਚ ਵੜ ਜਾਣਾ ਉਹਨਾਂ ਦੇ, ਫਿਰ ਪੈਲੀਆਂ ਵੇਚਣਗੇ ਸਾਡੀਆਂ। ਆਪਾਂ ਇਹਨਾਂ ਬੰਦਿਆਂ ਨੂੰ ਹੀ ਫਿਰ ਆਪਾਂ ਕਰ ਲਏ ਪਾਸੇ, ਕੋਈ ਗੱਲ ਨੀ। ਵੋਟ ਪਾਉਣਾ ਆਪਣਾ ਅਧਿਕਾਰ, ਪਾ ਦਿਓ ਜਿਹਨੂੰ ਵੀ ਪਾਉਣੀ ਆ। ਆਪਾਂ ਨਹੀਂ ਆਂਹਦੇ ਵੀ ਇਸ ਬੰਦੇ ਨੂੰ ਵੋਟ ਪਾਓ, ਜਿਹਨੂੰ ਮਰਜ਼ੀ ਪਾਈ ਜਾਓ, ਕੋਈ ਗੱਲ ਨਹੀਂ ਹੈਗੀ। ਪਰ ਆਪਾਂ ਇਹਨਾਂ ਨੂੰ ਤਾਂ ਪੁੱਛੀਏ ਤਾਂ ਸਹੀ ਨਾ, ਆਪਣਾ ਫਰਜ਼ ਇਹਨਾਂ ਨੂੰ ਪੁੱਛਣਾ। ਕਿਸੇ ਨਾਲ ਕੋਈ ਗੱਲ ਨਹੀਂ, ਇੱਕ ਵਾਰਾਂ ਵੀ ਕਿਤੇ ਆਪਣੀ ਖਬਰ ਨਹੀਂ ਪਾਈ ਵੀ ਸਾਨੂੰ ਮਿਲਿਆ ਹੀ ਕੱਖ ਨਹੀਂ, ਕਿਤੇ ਕੋਈ ਖਬਰ ਨਹੀਂ ਨਾ। ਆਹ ਹੁਣ ਭਿੱਖੀਵਿੰਡ ਆਉਣ ਡਿਆ, ਕੈਂਸਲ ਕਰਤਾ ਇਹਨਾਂ ਨੇ, ਫੇਰ ਰੱਖਣਗੇ ਦੁਬਾਰਾ। ਮੁੱਖ ਮੰਤਰੀ ਸਾਹਿਬ ਆ ਰਹੇ ਆ ਭਿੱਖੀਵਿੰਡ। ਜਿਹੜਾ ਦਾ ਕੁਕੜੀ ਦਾ ਖਰਾਬਾ, ਉਹਨੂੰ ਪੁੱਛੀਏ ਇਹਨੂੰ, ਜਿੱਦਣ ਆਵੇ ਘੱਟੋ ਘੱਟ ਜਥੇਬੰਦੀ ਇਹਨੂੰ ਕਰਾ ਘੇਰੀਏ, ਇਹਨੂੰ ਪੁੱਛੀਏ ਕਿੱਥੇ ਹੀ ਪੈਸੇ ਜਿਹੜਾ 20,000 ਰੁਪਇਆ ਸਾਡੇ ਨਾਲ ਕੀਤਾ ਇਹ ਤੋਂ। ਕਈ ਜੱਟ ਇਹੋ ਜਿਹੇ ਜਿਹਨੂੰ ਸੈਂਟਰ ਦਾ ਪਾਇਆ ਜਿਹੜਾ 6800 ਰੁਪਇਆ ਉਹ ਵੀ ਨਹੀਂ ਮਿਲਿਆ। ਇੱਕ ਮੇਨ ਖਨੌਰੀ ਗਿਣਤੀ ਟਰਾਲੀਆਂ, ਆਪਣਾ ਜਿਹੜਾ ਇਹਨਾਂ ਨਾਲ ਸਰਕਾਰ ਨਾਲ ਹਿਸਾਬ ਕਿਤਾਬ ਉਹ ਪੁੱਛੀਏ, ਜਿਹੜਾ ਅੱਜ ਆਪਣਾ ਇਕੱਤਰ ਕਰਨ ਦਾ ਮਤਲਬ ਆ। ਤੇ ਤੁਸੀਂ ਕਿਸੇ ਨੂੰ ਕੋਈ ਮੁਸ਼ਕਲ ਆ ਉਹ ਦੱਸੋ, ਜਿਹਦਾ ਸੁਝਾਅ ਆ ਹੱਥ ਖੜਾ ਕਰਕੇ ਦੱਸੇ ਵੀ ਮੈਂ ਸੁਝਾਅ ਕੋਈ ਦੱਸਣਾ ਚਾਹੁੰਦਾ, ਉਹ ਵੀ ਆਪਦਾ 2 ਮਿੰਟ ਵਿਚਾਰ ਦੱਸਣ। ਆਓ ਆਪਣਾ।